ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ ਤੇ ਫਰਵਰੀ ਦੀਆਂ ਪੈਨਸ਼ਨਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ, ਪਰ ਫਿਰ ਵੀ ਕੁਝ ਜ਼ਿਲ੍ਹੇ ਰਹਿੰਦੇ ਨੇ ਤੇ ਕੁਝ ਹਲਕਿਆਂ ਦੇ ਵਿੱਚ ਵੀ ਹਾਲੇ ਪੈਨਸ਼ਨਾਂ ਜਿਹੜੀਆਂ ਜਾਰੀ ਹੋਣ ਤੋਂ ਰਹਿੰਦੀਆਂ ਨੇ। ਸੋ ਇਸੇ ਲਗਾਤਾਰਤਾ ਦੇ ਵਿੱਚ ਕੁਝ ਅਪਡੇਟਸ ਆਈਆਂ ਨੇ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦਿਨ ਹੈ ਜੀ ਮੰਗਲਵਾਰ 10 ਫਰਵਰੀ ਤੇ ਸਵੇਰ ਦੇ 9 ਵਜੇ ਤੱਕ ਦੀ ਅਪਡੇਟ ਹੈ। ਸੋ ਅੱਜ ਵਰਕਿੰਗ ਡੇ ਹੈ ਜੀ, ਛੁੱਟੀ ਅੱਜ ਕੋਈ ਨਹੀਂ ਹੈ ਤੇ ਅੱਜ ਵੀ ਜਿਹੜੇ ਹਲਕਿਆਂ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ, ਉੱਥੇ ਅੱਜ ਜਾਰੀ ਹੋ ਸਕਦੀਆਂ ਨੇ। ਤੇ ਬਾਕੀ ਜੋ ਅਪਡੇਟ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਹਲਕੇ ਬਸੀ ਪਠਾਣਾ, ਅਮਲੋਹ ਅਤੇ ਸਰਹੰਦ ਦੇ ਵਿੱਚ ਜਿਹੜਾ ਆ ਫਰਵਰੀ ਦੀਆਂ ਸਿਰਫ ਦਿਵਿਆਂਗ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋਈਆਂ ਨੇ, ਇਹ ਸਾਨੂੰ ਅਪਡੇਟ ਹੈ। ਤੇ ਉੱਥੇ ਵਿਡੋ ਪੈਨਸ਼ਨ ਤੇ ਬੁਢਾਪਾ ਪੈਨਸ਼ਨ ਵੀ ਜਲਦ ਜਾਰੀ ਹੋ ਸਕਦੀ ਹੈ। ਹਾਲੇ ਕੁਝ ਲਾਭਪਾਤਰੀਆਂ ਨੂੰ ਉੱਥੇ ਹੈਂਡੀਕੈਪ ਪੈਨਸ਼ਨ ਦੇ ਵੀ ਮੈਸੇਜ ਨਹੀਂ ਆਏ ਆ, ਉਹ ਅੱਜ ਸ਼ਾਮ ਤੱਕ ਆ ਜਾਣਗੇ। ਤੇ ਇੱਥੇ ਜਿਹੜੀ ਹੈ ਹੈਂਡੀਕੈਪ ਪੈਨਸ਼ਨ 1500 ਰੁਪਈਆ ਫਰਵਰੀ ਮਹੀਨੇ ਦੀ ਜਾਰੀ ਹੋ ਚੁੱਕੀ ਹੈ ਤੇ ਲਾਭਪਾਤਰੀ ਜਿਹੜੇ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਸਿਰਫ ਤੇ ਸਿਰਫ ਹੈਂਡੀਕੈਪ ਜਿਹੜੇ ਭੈਣ ਭਰਾ ਸਾਡੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਨੇ ਔਰ ਇਹਨਾਂ ਹਲਕਿਆਂ ਤੋਂ ਨੇ, ਉਹ ਆਪਣੇ ਖਾਤੇ ਚੈੱਕ ਕਰਨ, ਉਹਨਾਂ ਦਾ 1500 ਰੁਪਇਆ ਐਡ ਹੋ ਗਿਆ ਹੋਏਗਾ। ਬਾਕੀ ਜਿਹੜੀਆਂ ਪੈਨਸ਼ਨਾਂ ਨੇ ਉਹ ਵੀ ਜਲਦ ਇੱਥੇ ਜਾਰੀ ਹੋ ਜਾਣਗੀਆਂ। ਦੂਜੇ ਨੰਬਰ 'ਤੇ ਜੀ ਜ਼ਿਲ੍ਹਾ ਬਰਨਾਲਾ, ਬਰਨਾਲਾ ਜ਼ਿਲ੍ਹਾ ਤੇ ਜ਼ਿਲ੍ਹੇ ਦੇ ਹਲਕੇ ਸਹਿਣਾ ਤੇ ਮਹਿਲ ਕਲਾਂ ਦੇ ਵਿੱਚ ਵੀ ਜਿਹੜੀ ਹੈ ਦਿਵਿਆਂਗ ਪੈਨਸ਼ਨ ਹੈ ਜਿਹੜੀ ਉਹ 1500 ਰੁਪਏ ਐਡ ਹੋ ਗਈ ਹੈ। ਬੁਢਾਪਾ ਪੈਨਸ਼ਨ 'ਤੇ ਵੀ ਕੁਝ ਮੈਸੇਜ ਉੱਥੇ ਆਏ ਜ਼ਰੂਰ ਨੇ, ਪਰ ਹਾਲੇ ਕਨਫਰਮੇਸ਼ਨ ਨਹੀਂ ਹੈ, ਇਸ ਲਈ ਉੱਥੇ ਕਨਫਰਮ ਕਰਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਵਿਡੋ ਪੈਨਸ਼ਨ, ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਵੀ ਹਾਲੇ ਉੱਥੇ ਜਾਰੀ ਹੋਣ ਤੋਂ ਰਹਿੰਦੀ ਹੈ ਤੇ ਉਹ ਵੀ ਜਲਦ ਜਿਹੜੀ ਹੈ ਜਾਰੀ ਹੋਣ ਦੀ ਉਮੀਦ ਰਹੇਗੀ। ਤੇ ਹੈਂਡੀਕੈਪ ਭੈਣ ਭਰਾ ਆਪਣੇ ਮੈਸੇਜ ਆ ਜਿਹੜੇ ਚੈੱਕ ਕਰ ਸਕਦੇ ਨੇ, 1500 ਰੁਪਈਆ ਐਡ ਤੁਹਾਡੇ ਖਾਤੇ ਦੇ ਵਿੱਚ ਹੋ ਗਿਆ ਹੈ। ਬਾਕੀ ਜਿਹੜੇ ਮੋਗੇ ਤੋਂ ਸਾਨੂੰ ਮੈਸੇਜ ਆ ਰਹੇ ਨੇ, ਕੁਛ ਲੁਧਿਆਣੇ ਤੋਂ ਆ ਰਹੇ ਨੇ, ਪਟਿਆਲੇ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਹੁਸ਼ਿਆਰਪੁਰ ਤੋਂ, ਮੋਹਾਲੀ ਤੋਂ, ਕਪੂਰਥਲੇ ਤੋਂ ਅਤੇ ਜਲੰਧਰ ਤੋਂ, ਕੁਛ ਸੰਗਰੂਰ ਤੋਂ ਆ ਰਹੇ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੁਝ ਹਲਕਿਆਂ ਦੇ ਵਿੱਚ ਹਾਲੇ ਪੈਨਸ਼ਨਾਂ ਜਾਰੀ ਹੋਣ ਤੋਂ ਰਹਿੰਦੀਆਂ ਨੇ ਤੇ ਜਿਹੜਾ ਲਾਭਪਾਤਰੀਆਂ ਨੂੰ ਹਾਲੇ ਪੈਨਸ਼ਨ ਆਉਣੀਆਂ ਬਾਕੀ ਨੇ। ਬਾਕੀ ਇੱਥੋਂ ਕੋਈ ਅਪਡੇਟ ਆਉਣਗੀਆਂ, ਉਹ ਤੁਹਾਡੇ ਨਾਲ ਅਸੀਂ ਜਿਹੜੀ ਆ ਲਾਈਵ ਆ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ ਤੁਹਾਡੀ ਕਿਹੜੀ ਪੈਨਸ਼ਨ ਲੱਗੀ ਹੈ ਤੇ ਕਿਹੜੇ ਹਲਕੇ ਤੋਂ ਤੁਸੀਂ। ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਹੈ, ਕਮੈਂਟ ਸੈਸ਼ਨ ਖੁੱਲ੍ਹਾ ਹੈ, ਤੁਸੀਂ ਕਮੈਂਟ ਕਰੋ ਤੇ ਅਪਡੇਟ ਆ ਜਿਹੜੀ ਪਤਾ ਕਰਕੇ ਅਸੀਂ ਤੁਹਾਨੂੰ ਦੱਸ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।